ਅੱਜ ਮੌਸਮ ਕਿਹੜੇ ਕਿਹੜੇ ਪਿੰਡ ਦੇ ਵਿੱਚ ਕਿੱਦਾਂ ਦਾ ਵਾ, ਦੱਸੋ। ਅੱਜ ਆਪਣੇ ਤੇ ਬਹੁਤ ਬੱਦਲਵਾਈ ਬਣੀ ਪਈ, ਠੰਡੀ ਹਵਾ ਵਗਣ ਡਈ ਆ। ਤੇ ਚਲੋ ਇਦਾਂ ਦਾ ਹੁਣ ਮੌਸਮ ਰਵੇ। ਥੋੜ੍ਹੀ ਜਿਹੀ ਨਾ ਝੋਨੇ ਨੂੰ ਆਪਣੇ ਨੂੰ ਪੱਤਾ ਲਵੇੜ ਦੀ ਬਹੁਤ ਸ਼ਿਕਾਇਤ ਆਈ, ਤੇ ਝੋਨੇ ਨੂੰ ਜੇ ਪਊਗੀ ਤੇ ਪੱਤਾ ਲਵੇੜ ਘਟ ਜੂਗੀ। ਤੇ ਹੁਣ ਵੇਖੋ ਤੁਸੀਂ ਵੀ ਜੇ ਉਦਾਂ ਝੋਨੇ ਸਾੜ ਜਿਹਾ ਮਨਾਉਣ ਡਏ ਸਾਰੇ, ਤੇ ਜੇ ਮੀਂਹ ਮੂੰਹ ਪੈ ਗਿਆ ਤੇ ਉਹਦੇ ਨਾਲ ਆਪਣੀ ਪੱਤਾ ਲਵੇੜ ਜਿਹੜੀ ਆ ਘਟ ਜੂਗੀ ਬਹੁਤ। ਨਾਲੇ ਯਾਰ ਮੌਸਮ ਸਾਫ਼ ਹੋਵੇ, ਝੋਨਾ ਜਿਹੜਾ ਵਾ ਵੱਧ ਗਰੋਥ ਕਰਦਾ ਵਾ। ਆਹ ਵੇਖੋ ਆਪਣੇ ਮੌਸਮ ਬਹੁਤ ਵਧੀਆ। ਤੇ ਬੱਤੀ ਤੇ ਚਲੋ ਸਾਰੇ ਇਲਾਕਿਆਂ ਦੇ ਵਿੱਚ ਸਭ ਤੋਂ ਰੌਲਾ ਪੈਣ ਡਿਆ, ਹਰ ਇਲਾਕਿਆਂ 'ਚ ਹੀ ਰੌਲਾ ਪੈਣ ਡਿਆ ਵੀ ਲਾਈਟ ਨਹੀਂ ਆਉਂਦੀ, ਲਾਈਟ ਨਹੀਂ ਆਉਂਦੀ। ਲਾਈਟ ਕਿੱਥੋਂ ਆਵੇ ਯਾਰ ਹੁਣ ਲਾਈਟ? ਪਤਾ ਨਹੀਂ ਐਰਕੀ ਮੀਂਹ ਨਹੀਂ ਪਏ ਭਗਵੰਤ ਮਾਨ ਸਾਹਿਬ ਦੇ, ਤੇ ਐਰਕੀ ਲਾਈਟ ਜਿਹੜੀ ਆ ਮੁੱਕ ਗਈ ਆ। ਜਿਹੜਾ ਗਰਮੀ ਬਹੁਤ ਜ਼ਿਆਦੀ ਆ, ਇਸ ਕਰਕੇ। ਬਾਕੀ ਅੱਗੇ ਉਹ ਵੀਰ ਇੱਕ ਗੱਲ ਕਰਨ ਡਿਆ ਸੀ ਵੀ ਫ੍ਰੀ ਚੀਜ਼ਾਂ ਜਿਹੜੀਆਂ ਨਾ ਆਪਾਂ ਨੂੰ ਫ੍ਰੀ ਮਾਰਦੀਆਂ। ਚੀਜ਼ ਹਰ ਇੱਕ ਦਾ ਰੇਟ ਹੋਵੇ ਤੇ ਮਿਲੇ ਫਿਰ ਸਾਰਿਆਂ ਨੂੰ। ਜਿੱਦਾਂ ਹੁਣ ਆਪਾਂ ਜੇ ਲਾਈਏ ਹਿਸਾਬ ਤੇ ਫ੍ਰੀ ਚੀਜ਼ ਲੈਂਦੇ ਆ ਤੇ ਫਿਰ ਆਪਾਂ ਨੂੰ ਫ੍ਰੀ ਚੀਜ਼ ਦੀ ਕਦਰ ਘਟ ਜਾਂਦੀ ਆ। ਇਸ ਕਰਕੇ ਕੋਈ ਵੀ ਚੀਜ਼ ਆਪਣੇ ਲੋੜਵੰਦ ਆ, ਹੋਣ ਉਹਦੇ ਪੈਸੇ, ਥੋੜ੍ਹੀ ਸਸਤੀ ਹੋਵੇ ਤੇ ਪੈਸੇ ਹੋਣ ਤੇ ਫਿਰ ਹਰ ਇੱਕ ਬੰਦੇ ਨੂੰ ਕਦਰ ਵੀ ਹੁੰਦੀ ਆ। ਇਸ ਕਰਕੇ ਆ ਯਾਰ ਵੀ ਜਦੋਂ ਹੁਣ ਆਹ ਘਰਾਂ ਦੀਆਂ ਲਾਈਟਾਂ ਫ੍ਰੀ ਹੋ ਗਈਆਂ, ਸਾਰੇ ਇੱਕ ਬੰਦਾ ਯਾਰ ਚੱਲੀ ਜਾਂਦੀ, ਲਗਾਤਾਰ ਹੀ ਚੱਲੀ ਜਾਂਦਾ। ਅੱਗੇ ਥੋੜ੍ਹੇ ਬਿੱਲ ਪੈਂਦੇ ਸੀ, ਥੋੜ੍ਹਾ ਜਿਹਾ ਫਰਕ ਪੈਂਦਾ ਸੀ। ਹੁਣ ਉਹਨਾਂ ਗੱਲਾਂ ਨੂੰ ਨਹੀਂ ਆ, ਹੁਣ ਅਗਲਾ ਆਂਹਦਾ ਯਾਰ ਚੱਲੀ ਜਾਣ ਦੋ, ਫ੍ਰੀ ਆ। ਇਹ ਥੋੜ੍ਹੇ ਜਿਹੇ ਚਲੋ ਸਟੈਪ ਭਗਵੰਤ ਮਾਨ ਹੋਣਾਂ ਨੇ ਗਲਤ ਲਏ ਆ। ਬਾਕੀ ਚਲੋ ਜਿੱਦਾਂ ਵੀ ਹੈਗਾ ਵਾ, ਜ਼ਿਮੀਂਦਾਰਾਂ ਦਾ ਸਾਰਾ ਹੁਣ ਚੱਲਣਾ ਵੀ ਲਾਈਟ ਤੇ ਹੀ ਆ, ਕਿਉਂਕਿ ਝੋਨਿਆਂ ਨੂੰ ਪਾਣੀ ਦੀ ਜ਼ਰੂਰਤ ਆ, ਲਾਈਟ ਦੀ ਜ਼ਰੂਰਤ ਆ। ਤੇ ਜੇ ਲਾਈਟ ਆਊਗੀ ਤੇ ਪਾਣੀ ਝੋਨਿਆਂ ਨੂੰ ਲੱਗੂਗਾ। ਇਸ ਕਰਕੇ ਮੇਰੇ ਵੀਰ ਹੁਣ ਜੇ ਮੀਂਹ ਮੂੰਹ ਪੈ ਗਿਆ ਤੇ ਫੇਰ ਹੀ ਆ ਲਾਈਟ ਥੋੜ੍ਹੀ ਬਾਹਲੀ ਵੱਧ ਜੂਗੀ, ਨਹੀਂ ਤੇ ਫਿਰ ਲਾਈਟ ਤੇ ਇਦਾਂ ਹੀ ਰਹਿਣੀ। ਜਨਰੇਟਰ ਜਨਰੂਟਰ ਲਾਉਣੇ ਪੈਣੇ ਆ। ਹੁਣ ਆਪਾਂ ਕਲੀ ਲੈਣ ਚੱਲੇ ਮਾ। 7:30 ਹੋ ਗਏ ਆ ਤੇ ਤੁਸੀਂ ਵੇਖੋ ਵੀ ਸਾਰਾ ਸ਼ਹਿਰ ਬੰਦ ਆ।
ਤੇ ਆਪਣੇ ਪਿੰਡਾਂ ਦੇ ਵਿੱਚ ਜਦੋਂ 7:30 ਹੁਣ ਹਿਸਾਬ ਨਾਲ ਪੂਰਾ ਆਪਦਾ ਕੰਮ ਜ਼ੋਰ ਤੇ ਹੋ ਗਿਆ ਵੀ ਆਪਣੇ ਲੋਕ ਪਿੰਡਾਂ 'ਚ 5 ਵਜੇ ਉੱਠ ਪੈਂਦੇ ਆ। ਤੇ ਪਿੰਡਾਂ ਦੀ ਲਾਈਫ ਤੇ ਸ਼ਹਿਰਾਂ ਦੀ ਲਾਈਫ ਦਾ ਕਿੰਨਾ ਫਰਕ ਆ। ਉਹਨਾਂ ਦੇ ਭਾਅ ਦਾ ਅਜੇ ਦਿਨ ਚੜ੍ਹਿਆ ਨਹੀਂ ਤੇ ਆਪਣੇ ਭਾਅ ਦਾ ਸਵੇਰ ਵਾਲੀਆਂ ਰੋਟੀਆਂ ਦਾ ਟਾਈਮ ਹੋ ਗਿਆ। ਆਪਾਂ 8 ਵਜੇ ਰੋਟੀਆਂ ਖਾ ਲੈਣੀਆਂ ਨੇ, ਉਹਨਾਂ ਨੇ 8 ਵਜੇ ਉੱਠ ਕੇ ਬੁਰਸ਼ ਬਰਸ਼ ਕਰਨੀ। ਇੰਨਾ ਫਰਕ ਆ ਆਪਣੇ ਪਿੰਡਾਂ ਦੀ ਲਾਈਫ ਦਾ ਤੇ ਸ਼ਹਿਰਾਂ ਦੀ ਲਾਈਫ ਦਾ। ਹੁਣ ਲੋਕ ਸ਼ਹਿਰਾਂ ਵਾਲੇ ਸੈਰ ਕਰਨ ਜਾਣ ਡਏ ਤੇ ਆਪਣੇ ਵਾਲੇ ਸਾਰੇ ਕੰਮ ਧੰਦੇ ਆਪਦੇ ਤੜਕੇ ਤੜਕੇ ਵੇਖ ਕੇ ਤੇ ਰੋਟੀਆਂ ਦੀ ਤਿਆਰੀ ਕਰਨ ਡਏ ਆ। ਪਿੰਡਾਂ 'ਚ ਸਕੂਨ ਆ ਯਾਰ, ਸ਼ਹਿਰਾਂ ਦੇ ਵਿੱਚ ਨਹੀਂ ਏਡੀ ਗੱਲ ਹੈਗੀ। ਬਾਕੀ ਹਰ ਇੱਕ ਚੀਜ਼ ਦੇ ਫਾਇਦੇ ਨੁਕਸਾਨ, ਸ਼ਹਿਰਾਂ ਦੇ ਆਪਦੇ ਫਾਇਦੇ। ਆਹ ਵੇਖੋ ਜੀ ਬਾਬਾ ਸੀਚੇਵਾਲ ਸੰਤ ਬਲਵੀਰ ਸਿੰਘ ਜੀ, ਇਹਨਾਂ ਨੇ ਵੇਖੋ ਵਈਂ ਦਾ ਕਿੰਨਾ ਵਧੀਆ ਕੰਮ, ਸਫਾਈ, ਰੁੱਖ ਵੇਖੋ ਕਿੰਨੇ ਵਧੀਆ ਲਾਏ ਆ, ਕਿੰਨੀ ਛਾਂ ਆ। ਇਹ ਸੁਲਤਾਨਪੁਰ ਇਲਾਕੇ ਨੂੰ ਬਹੁਤ ਵੱਡੀ ਦੇਣ ਐ। ਇੱਥੇ ਲੋਕ ਸਵੇਰੇ ਉੱਠ ਕੇ ਸੈਰ ਕਰਦੇ ਆ, ਕਿੱਡਾ ਵਧੀਆ ਵਾਤਾਵਰਨ, ਪੰਛੀ, ਜਾਨਵਰ ਸਾਰੇ ਇੱਥੇ ਹੁਣ ਪੱਕੇ ਹਿਸਾਬ ਨਾਲ ਗਿੱਝੇ ਆ। ਤੇ ਇੱਧਰਲੇ ਬੰਨੇ ਦਰਬਾਰ ਸਾਹਿਬ ਬਣਿਆ ਵਾ ਪਰਲੀ ਸਾਈਡ ਤੇ। ਇੱਦਾਂ ਰੁੱਖ ਲਾਉਣੇ ਚਾਹੀਦੇ ਹਰ ਇੱਕ ਬੰਦੇ ਨੂੰ, ਫਿਰ ਵਾਤਾਵਰਨ ਸ਼ੁੱਧ ਹੋਊਗਾ। ਆਹ ਬਾਬਿਆਂ ਨੇ ਦਰਬਾਰ ਬਣਾਇਆ, ਗੁਰਦੁਆਰਾ ਸਾਹਿਬ। ਇੱਧਰ ਜਿਸ ਤਰ੍ਹਾਂ ਜਿਸ ਤਰ੍ਹਾਂ ਕੰਮ ਕੀਤੇ ਸਾਰੇ, ਇੱਥੇ ਸਾਰੇ ਫਲਾਂ ਦੇ, ਫੁੱਲਾਂ ਦੇ ਰੁੱਖ ਸਾਰੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਭਾਈ ਨਰਵੈਲ ਸਿੰਘ। ਕਿੱਦਾਂ ਰਿਹਾ ਫਿਰ ਕੱਲ੍ਹ ਜਿਹੜਾ ਬੱਤੀ ਆਪਾਂ ਬੰਦ ਕਰਾਈ ਐ?
ਬੱਤੀ ਕਰਾਤੀ, ਕਬੀਰਪੁਰ ਫੀਡਰ ਦੇ ਨਾਲ ਕਰਤਾ ਤੁਹਾਡਾ ਸਾਈਡ।
ਉਹਦੀ ਗੱਲ ਖੜੋ ਓਏ, ਦੂਜਾ ਨਾ ਖੰਘਣਾ ਨਾ ਖੰਘਣ ਦੇਣਾ। ਹੁਣ ਕੱਲ੍ਹ ਇਹ ਕੰਮ।
ਮੇਰੀ ਚੱਲਦੀ ਐ।
ਗੱਡੀ ਦੇ ਟਾਇਰਾਂ 'ਚ ਹਵਾ ਘਟ ਗਈ ਤੇ ਚੈੱਕ ਕਰਾਉਣਾ ਏ।
ਮੈਂ ਕਿਹਾ ਇੱਧਰ ਮੋਟਰ ਚੱਲਣ ਡਈ ਹੁੰਦੀ ਆ, ਇੱਧਰ ਅਸੀਂ ਉਦਾਂ ਹੀ ਹੁੰਦੇ ਆ, ਇਹ ਕੀ ਗੱਲ ਹੋਈ?
ਸਾਡੇ ਤੂੰ ਕਿਹਾ ਜੀ ਨੂੰ ਕੋ ਹੋਣ ਡਿਆ ਹੁੰਦਾ।
ਉਹ ਬੋਤਲ ਲੈ ਆਉਂਦੇ ਤੈਨੂੰ, ਤੇਰੀ ਗੱਲ ਸੁਣੋ।
ਆਣ ਕੇ ਜਿਹੜਾ ਕੰਮ ਕਰਨਾ, ਜਿਹੜਾ ਬੰਦਾ ਆ, ਉਹਨੇ ਆਣ ਕੇ ਤਿੰਨਾਂ ਰੁੱਖਾਂ ਨੂੰ ਪਾਣੀ ਪਾਉਣਾ, ਇੱਕ, ਦੋ ਤੇ ਤਿੰਨ। ਇਹ ਰੁੱਖਾਂ ਨਾਲ ਵੇਖ ਲਓ, ਆਹ ਰੁੱਖ ਆਪਾਂ ਨੂੰ ਬਚਾਉਂਦੇ ਆ। ਤੇ ਮੈਂ ਹੱਥ ਸੁੱਚੇ ਕਰ ਲਾਂ ਤੇ ਪਾਂਡੋ ਤੂੰ ਆ ਬਣਾ ਲਈਂ ਵਲੌਗ ਆਪਣਾ। ਇੱਕ ਇਹ ਰੁੱਖ ਬਣਾ ਲੈਣਾ, ਇੱਕ ਮੁੜ ਕੇ ਦੂਜੇ ਨੂੰ। ਆਹ ਵਿੱਚੋਂ ਪੁੱਤ ਦੂਜੀ ਵੱਡੀ ਡਰਮੀ ਕੱਢ ਕੇ ਲਿਆ।
ਆਹ ਵੱਡੀ ਡਰੰਮੀ ਲੈ ਆ, ਬਾਕੀ ਭਾਂਡੇ ਵੀ ਸਾਰੇ ਕੱਢ ਲਿਓ।
ਤਿੰਨ ਰੁੱਖ ਆ। ਚਲਾਓ, ਆਣ ਕੇ ਖੜੋ ਇੱਥੇ, ਖੜ ਜਾ ਗੋਰਿਆ, ਸਿਰ ਢੱਕ ਲਓ।
ਅੱਜ ਦਲੀਆ ਤਿਆਰ ਕਰਕੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਪ੍ਰਸ਼ਾਦ ਵੰਡਿਆ ਵੀ ਆਪਣਾ ਜਿਹੜਾ ਵਾ ਪਾਣੀ ਜਿਹੜਾ ਵਾ ਇੱਦਾਂ ਹੀ ਵਗਦਾ ਰਵੇ, ਚਲੋ ਜ਼ਿਆਦਾ ਨਾ ਚੜ੍ਹੇ, ਵੀ ਜਿਹੜਾ ਆਪਣੀਆਂ ਜ਼ਮੀਨਾਂ ਦਾ ਨੁਕਸਾਨ ਨਾ ਕਰੇ। ਤੇ ਸ਼ਰਧਾ ਨੂੰ ਮੁੱਖ ਰੱਖ ਕੇ ਅਰਦਾਸ ਕਰਕੇ ਤੇ ਜਿਹੜੀ ਆਪਾਂ ਦਲੀਆ ਤਿਆਰ ਕੀਤਾ ਸੀ, ਉਹ ਫਿਰ ਅਰਦਾਸ ਸੋਧ ਕੇ ਬਾਬੇ ਦਾ ਨਾਂ ਲੈ ਕੇ ਤੇ ਦਰਿਆ ਦੇ ਵਿੱਚ ਪਾਇਆ, ਤਾਂ ਜੋ ਆਪਾਂ ਨੂੰ ਪਾਣੀ ਤੋਂ ਜਿਹੜੀ ਆ ਬਚਾਅ ਹੋ ਸਕੇ ਤੇ ਵਧੀਆ ਸੀਜ਼ਨ ਲੱਗੇ। ਤੇ ਅਰਦਾਸ ਕਰਕੇ ਫਿਰ ਆਪਾਂ ਕੁਛ ਜਿਹੜਾ ਸੀ ਉਹ ਦਰਿਆ ਦੇ ਵਿੱਚ ਪਾਇਆ ਤੇ ਕੁਛ ਸੰਗਤਾਂ ਨੂੰ ਵਰਤਾ ਤਾ, ਜਿਸ ਤਰ੍ਹਾਂ ਲਾਗੇ ਲਾਗੇ ਡੇਰਿਆਂ ਤੇ ਜਿੰਨੀਆਂ ਸੰਗਤਾਂ ਰਹਿੰਦੀਆਂ ਸੀ ਉਹਨਾਂ ਨੂੰ ਸਾਰਿਆਂ ਨੂੰ ਉੱਥੋਂ ਕੱਲੇ ਕੱਲੇ ਨੂੰ ਜਾ ਕੇ ਉੱਥੇ ਦੇ ਆਏ ਤੇ ਕੁਛ ਜਿਹੜਾ ਸੀ ਆਪਦੇ ਬੰਦਿਆਂ ਨੂੰ ਵੰਡ ਤਾ ਤੇ ਖਾ ਕੇ ਸਾਰਿਆਂ ਨੇ। ਤੇ ਹੁਣ ਅਰਦਾਸ ਕਰਨ ਡਏ ਆਂ। ਅਰਦਾਸ ਕਰਨ ਤੋਂ ਬਾਅਦ ਫਿਰ ਅਸੀਂ ਜਿਹੜਾ ਅਗਲਾ ਪ੍ਰੋਸੀਜਰ ਉਹ ਤੁਹਾਨੂੰ ਦੱਸੀ ਜਾਵਾਂਗੇ। ਤੇ ਇਹ ਤੋਂ ਬਾਅਦ ਹੀ ਹੁਣ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਦੇ ਹੋਏ ਸਾਰੇ ਜਾਣੇ ਅਰਦਾਸ ਦੇ ਵਿੱਚ ਸ਼ਾਮਲ ਹੋ ਗਏ ਜਿੰਨੇ ਵੀ ਸਾਰੇ, ਤੇ ਦੇ ਕੇ ਦੇਗ ਆਪਾਂ ਤੇ ਮੁੜ ਕੇ ਫਿਰ ਅਗਲਾ ਪ੍ਰੋਗਰਾਮ ਫਿਰ ਗਾਂਹ ਕਰਾਂਗੇ। ਰੂਬਰੂ ਕਰਾਇਆ ਸੀ ਤੇ ਹੁਣ ਸੁਣੋ ਫੇਰ ਉਹਦੇ ਕੋਲ ਇੱਕ ਸੰਗੀਤ। ਚਲੋ ਜੀ।
ਲਾਜ ਮੇਰੀ ਪਤ ਰੱਖਿਓ ਭਲਾ ਝੂਲੇ ਲਾਲਣ, ਲਾਜ ਮੇਰੀ ਪਤ ਰੱਖਿਓ ਭਲਾ ਝੂਲੇ ਲਾਲਣ, ਜਿੰਦੜੀ ਦਾ ਸੈਵਣ ਦਾ ਸ਼ਕੀ ਸ਼ਹਬਾਜ਼ ਕਲੰਦਰ, ਦਮਾ ਦਮ ਮਸਤ ਕਲੰਦਰ, ਅਲੀ ਦਾ ਪਹਿਲਾ ਹੀ ਨੰਬਰ, ਅਲੀ ਦਮ ਦਮ ਦੇ ਅੰਦਰ, ਹੋ ਲਾਜ ਮੇਰੀ, ਹੋ ਲਾਜ ਮੇਰੀ, ਹੋ ਆ, ਹੋ।
ਐਨ ਮੂੰਹ ਕਰ ਲਾ।
ਸਭ ਤੋਂ ਉੱਚਾ ਪੀਰਾ ਰੋਜ਼ਾ ਤੇਰਾ, ਸਭ ਤੋਂ ਪੀਰਾ ਤੇਰਾ ਰੋਜ਼ਾ ਉੱਚਾ। ਹੋ ਹੇਠ ਵਗੇ ਦਰਿਆ ਓ ਭਲਾ ਝੂਲੇ ਲੇਲਣ, ਹੇਠ ਵਗੇ ਦਰਿਆ ਓ ਭਲਾ ਝੂਲੇ ਲੇਲਣ, ਜਿੰਦੜੀ ਦਾ ਸੇਵਣ ਦਾ ਆਸ਼ਿਕ ਸ਼ਹਿਬਾਜ਼ ਕਲੰਦਰ, ਦਮਾ ਦਮ ਮਸਤ ਕਲੰਦਰ, ਅਲੀ ਦਾ ਪਹਿਲਾ ਹੀ ਨੰਬਰ, ਅਲੀ ਦਮ ਦਮ ਦੇ ਅੰਦਰ, ਲਾਜ ਮੇਰੀ ਹੋ ਲਾਜ ਮੇਰੀ। ਮਾਵਾਂ ਨੂੰ ਪੀਰਾ ਬਚੜੇ ਦੇਵੇਂ, ਮਾਵਾਂ ਨੂੰ ਪੀਰਾ ਬਚੜੇ ਦੇਵੇਂ, ਭੈਣਾਂ ਨੂੰ ਦੇਵੇਂ ਤੂੰ ਵੀਰ ਮਲਾਹ ਝੂਲੇ ਲੇਲਣ।
ਪਹੁੰਚ ਗਏ ਡੇਰੇ ਤੇ, ਕੁੱਤਿਆਂ ਨੂੰ ਪਾ ਕੇ ਲੱਸੀ ਲੁੱਸੀ ਤੇ ਹੁਣ ਸਾਰੇ ਡੇਰੇ ਦੀ ਇੱਕ ਵਾਰ ਸਫਾਈ ਕਰਾਉਣੇ ਆ। ਆਹ ਆਪਣੇ ਨਿੰਮ ਦਾ ਰੁੱਖ ਬਹੁਤ ਵਧੀਆ, ਬੜੀ ਪੁਰਾਣੀ ਨਿੰਮ ਆ ਇਹ। ਉਹ ਜਾਮਣੂ ਤੇ ਏਦਾਂ ਕਿਸਾਨ ਵੀਰੋ, ਇੱਕ ਆਪਣੀ ਤੁਸੀਂ ਲੈ ਲੈਣੀ ਜ਼ਿੰਕ ਜਲੇਟਡ, ਇੱਕ ਲੋਹਾ ਲੈ ਲੈਣਾ। ਇਹ 100-100 ਗ੍ਰਾਮ ਕਿੱਲੇ ਦਾ ਇਹ ਪੈਂਦਾ ਵਾ। ਤੇ ਕਲੀ ਜਿਹੜੀ ਆ ਉਹ ਭੇ ਲੈਣੀ ਆ ਕਿ ਕਿੱਲੋ ਕਲੀ ਤੇ 2 ਕਿੱਲੋ ਯੂਰੀਆ। ਤੇ ਕਲੀ ਜਿਹੜੀ ਭੇ ਕੇ ਰੱਖ ਲੈਣੀ ਆ ਤੇ ਕਲੀ ਨੂੰ ਹਿਲਾਉਣਾ ਨਹੀਂ ਮੁੜ ਕੇ। ਜਿਹੜਾ ਉਹਦਾ ਉੱਤੋਂ ਪਾਣੀ ਨਿੱਤਰਿਆ ਨਿੱਤਰਿਆ ਪਾਣੀ ਆ ਗਿਆ, ਉਹ ਨਿਤਾਰ ਕੇ ਪਾਣੀ ਜਿਹੜਾ ਉਹ ਕੱਢ ਲੈਣਾ ਦੂਜੇ ਮੱਗ 'ਚ ਪਾ ਕੇ। ਤੇ ਉਹਨੂੰ ਉਹਦਾ ਜਿੱਦਾਂ ਜੇ ਪੰਜ ਮੱਗ ਪਾਣੀ ਦੇ ਨਿਕਲੇ, ਹੁਣ ਇਹ 10 ਕਿੱਲੋ ਭੇਈ ਸੀ ਆਪਾਂ, ਤੇ ਇਹ ਆਪਣੀ 10 ਕਿੱਲਿਆਂ ਦੀ ਆ, ਤੇ ਇਹਨੂੰ ਮੱਗਾਂ ਨੂੰ ਆਪਾਂ ਉਸ ਹਿਸਾਬ ਨਾਲ ਡਿਵਾਈਡ ਕਰ ਲੈਣਾ। ਜੇ ਪੰਜ ਨਿਕਲੇ ਤੇ ਵਿੱਚ ਪਾਣੀ ਦੇ ਹੋਰ ਪਾ ਕੇ 10 ਮੱਗ ਬਣਾ ਲੈਣੇ। ਤੇ ਇੱਦਾਂ ਆਪਣੇ ਝੋਨੇ ਨੂੰ ਜਿੱਥੇ ਜਿਸ ਤਰ੍ਹਾਂ ਰੇਤ ਰੂਤ ਦੇ ਵਿੱਚ ਝੋਨਾ ਨਹੀਂ ਤੁਰਦਾ, ਉੱਥੇ ਤੁਸੀਂ ਇਹਦੀ ਇੱਕ ਦੋ ਸਪਰੇਆਂ ਕਰੋ ਤੇ ਤੁਹਾਨੂੰ ਐਟੋਮੈਟਿਕ ਹੀ ਝੋਨੇ ਦੀ ਗਰੋਥ ਜਿਹੜੀ ਆ ਉਹ ਵੇਖਣ ਨੂੰ ਮਿਲੂਗੀ। ਤੇ ਇਹਦੀਆਂ ਤਿੰਨ ਕੁ ਸਪਰੇਆਂ ਕਰ ਦਿਓ, 8-8 ਦਿਨਾਂ ਬਾਅਦ ਇਹਦੀਆਂ ਇਹਨਾਂ ਚੀਜ਼ਾਂ ਦੀਆਂ ਸਪਰੇਆਂ ਕਰੀ ਜਾਓ ਤੇ ਬਹੁਤ ਵਧੀਆ ਰਿਜ਼ਲਟ ਮਿਲੂਗਾ। ਧੰਨਵਾਦ ਜੀ। ਚੱਲੇ ਆਂ ਸਪਰੇਅ ਕਰਨ ਲੋਹਾ ਜ਼ਿੰਕ ਦੀ, ਤੇ ਡੀਜ਼ਲ ਵਾਲੀ ਨਾ ਹੋਵੇ, ਸਾੜ ਜਿਹਾ ਪੈ ਜਾਣਾ ਈ। ਤੇ ਨਹੀਂ ਤੇ ਉਹਦੇ ਉੱਤੇ ਢੱਕਣ ਲਾ ਲਾ, ਢੂਆ ਮਾਰ, ਐਵੇਂ ਕਦੋਂ ਵਕਤ ਨੂੰ ਫੜੇ ਰਹਿਣਾ।
ਮੈਂ ਕਿਹਾ ਪੀਪੀਆਂ ਸਗੋਂ ਡੁੱਲੂਗਾ ਨਾ ਸਿਸਟਮ।
ਚੱਲ ਪਾ ਲਾ, ਉੱਤੋਂ ਲੈ ਆ ਪੀਪੀਆਂ ਲਾਹ ਕੇ। ਹੁਣ ਜਾ ਕੇ ਮਾਰਦੇ ਸਪਰੇਅ ਤੇ ਕਰਕੇ ਦਿੰਦੇ ਨਾ ਟਰੈਕਟਰ ਵਿਹਲਾ, ਫੇਰ ਕਰਦੇ ਗਾਂਹ ਹੋਰ ਕੋਈ ਕੰਮ। ਬੰਦੇ ਅੱਜ ਲੱਗੇ ਆ ਗੰਦ ਕੱਢਣ, ਅੱਜ ਬੰਦੇ ਥੋੜ੍ਹੇ ਵੱਧ ਗਏ ਆ, ਚਾਰ ਪੰਜ ਬੰਦੇ ਹੋ ਗਏ ਆ। ਅੱਜ ਲੈ ਜਾਣਗੇ ਲਾਗੇ ਕੰਮ। ਬਣਾ ਕੇ ਮਿਸ਼ਰਣ ਘੋਲ ਲਿਆ ਤੇ ਕਰੀਏ ਪੰਪ ਚਾਲੂ।
ਹੁਣ ਘੜੀ ਛੱਡੇ ਕੁੱਤੇ, ਫਿਰ ਫੁਰ ਲੈਣਗੇ। ਪਾਬਲੋ। ਨਵ੍ਹਾ ਕੇ ਕੁੱਤਿਆਂ ਨੂੰ ਤੇ ਪਿੰਡ ਦੀ ਤਿਆਰੀ ਹੋ ਗਈ ਆ, ਭਾਂਡਾ ਛੰਨਾ ਇਕੱਠਾ ਕਰ ਲਿਆ। ਸਵੇਰੇ ਫੇਰ ਨਵੇਂ ਵਲੌਗ 'ਚ ਮਿਲਾਂਗੇ। ਇਹ ਲੈਂਦੇ ਨਜ਼ਾਰੇ ਇੱਥੇ ਹੁਣ। ਚਲੋ ਹੁਣ ਸਵੇਰੇ ਮਿਲਦੇ ਆਂ ਸਾਰੇ। ਇਹਦੇ ਨਾਲ ਅਸੀਂ ਵੱਢਦੇ ਆਂ ਜਿਸ ਤਰ੍ਹਾਂ ਢੰਨਾ ਢੁੰਨਾ ਜੇ ਬੰਨੇ ਬੁੰਨੇ ਮੁੰਡਾ ਵੱਢ ਕੇ ਆ ਹੁਣ। ਉਹ ਰਾਹ ਲੰਘਾ ਬੜਾ। ਚਲੋ ਫੜੋ ਭਾਂਡੇ, ਖਰਾਬ ਹੋ ਗਿਆ ਇਹ। ਉਹ ਵੱਢ ਕੇ ਆਏ ਸਾਰੇ। ਸਵੇਰੇ ਟਰੈਕਟਰ ਵੀ ਪਾਰ ਲੰਘਾਵਾਂਗੇ ਤੜਕੇ, ਪਿੰਡ ਖਾਦ ਪਾਉਣ ਵਾਲੀ ਆ। ਹੁਣ ਬੇੜਾ ਕਿਸੇ ਨੇ ਖੜਿਆ ਸੀ ਤੇ ਫਿਰ ਉੱਥੇ ਚਲੇ ਗਏ। ਮਸ਼ੀਨ ਮਸ਼ੂਨ ਧੋਣੇ ਸਵੇਰੇ ਸਾਰਾ ਕੁਛ। ਐਸ ਵੇਲੇ ਝੋਨਾ ਸੋਹਣਾ ਲੱਗਦਾ, ਦੁਪਹਿਰੇ ਜੇ ਤੇ ਐਂ ਲੱਗਦਾ ਜਿਵੇਂ ਹੋਰ ਖਾਦ ਮੰਗਦਾ ਹੁੰਦਾ। ਨਹੀਂ, ਐਸ ਵੇਲੇ ਲੱਗਦਾ ਐ ਪੂਰਾ ਝੋਨਾ ਫਸ ਗਿਆ ਜਵਾਨਾ। ਹੁਣ ਬਿਨਾਂ ਡਰਾਈਵਰ ਤੋਂ ਤੇ ਬਿਨਾਂ ਰੱਸੇ ਤੋਂ ਅੱਜ ਬੇੜੀ ਪਰਲੇ ਪਾਰ ਰਿਸਕ ਆ। ਵੇਖੋ ਨਾਲੇ ਜੁਗਾੜ। ਇਹ ਕਰਤਾ, ਲਾਤਾ ਸੈਂਸਰ। ਲਓ ਜੀ, ਇਹਨੂੰ ਲੱਗ ਗਿਆ ਸੈਂਸਰ। ਮਾੜੀ ਜਿਹੀ ਇੱਕ ਵਾਰ ਤੋਰ ਦੋ ਨਾ।
ਤੁਰ ਪਈ ਹੁਣ ਬੱਸ। ਬਹੁਤ ਹੀ ਗੱਡੀ ਧੱਕਾ ਲਾਓ, ਤੁਰ ਪਈ ਮਰੂਤੀ।
ਬਸ ਗਈ ਹੁਣ।
ਪੈ ਗਿਆ ਲੋ ਗੇਅਰ ਬਸ ਹੁਣ।
ਇਹ ਤੇ ਗਈ ਹੁਣ।
ਹੋਰ ਵੀਰ ਜੀ, ਸਾਰਿਆਂ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ। ਅੱਜ ਆਪਣਾ ਤੁਹਾਡੇ ਵੀਰਾਂ ਦੇ ਸਹਿਯੋਗ ਦੇ ਨਾਲ ਆਪਣਾ ਜਿਹੜਾ ਯੂਟਿਊਬ ਤੇ ਚੈਨਲ ਆ, ਉਹ ਵੀ ਅੱਜ 3000 ਘੰਟੇ ਤੇ ਮੋਨੋਟਾਈਜ਼, ਪੂਰਾ ਇੱਕ ਟਾਸਕ ਆਪਣਾ ਪੂਰਾ ਹੋ ਗਿਆ ਵਾ। ਤੇ ਬਾਕੀ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਵੀ ਆਪਣਾ ਜਿਹੜਾ 4000 ਘੰਟੇ ਦਾ ਵਾਚ ਟਾਈਮ ਆ, ਉਹ ਪੂਰਾ ਹੋਵੇ ਤੇ ਆਪਣਾ ਚੈਨਲ ਮੋਨੋਟਾਈਜ਼ ਹੋਵੇ। ਤੇ ਉਧਰੋਂ ਤੁਹਾਡੇ ਸਹਿਯੋਗ ਦੇ ਨਾਲ ਫੇਸਬੁੱਕ ਤੇ ਚੈਨਲ ਜਿਹੜਾ ਆਪਣਾ ਰਣਜੋਤ ਸਿੰਘ ਸੰਧੂ, ਉਹ ਚੈਨਲ ਆਪਣਾ ਅੱਜ ਮੋਨੋਟਾਈਜ਼ ਹੋ ਗਿਆ ਵਾ। ਉਹਦੇ ਵਿੱਚ ਆਪਣੇ ਜਿੰਨੇ ਵੀ ਟਾਸਕ ਆਪਾਂ ਨੂੰ ਫੇਸਬੁੱਕ ਕੰਪਨੀ ਨੇ ਦਿੱਤੇ ਸੀ, ਉਹ ਆਪਾਂ ਸਾਰੇ ਆਪਣੇ ਵੀਰਾਂ ਦੇ ਸਹਿਯੋਗ ਦੇ ਨਾਲ ਪੂਰੇ ਕਰ ਲਏ ਆ। ਹੁਣ ਗਾਂਹ ਗਾਂਹ ਜੋ ਵੀ ਹੋਊਗਾ, ਤੁਹਾਨੂੰ ਅਪਡੇਟ ਦਿੱਤੀ ਜਾਵਾਂਗੇ। ਮਹਾਰਾਜ ਨੇ ਕਿਰਪਾ ਕੀਤੀ, ਆਪਣੇ ਜਿਹੜੇ ਸਾਰੇ ਟਾਸਕ ਪੂਰੇ ਹੋ ਗਏ ਆ। ਤੇ ਵੱਧ ਤੋਂ ਵੱਧ ਆਪਣੀਆਂ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਵੇਖਿਆ ਕਰੋ। ਤੇ ਕੋਈ ਵੀ ਗਲਤੀ ਸ਼ਲਤੀ ਆਪਣੀ, ਉਹ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ ਵਾ। ਆਪਾਂ ਤੇ ਸਾਰੀ ਉਮਰ ਸਿੱਖਦੇ ਰਹਿੰਦੇ ਆ ਤੇ ਜਿੰਨੇ ਜੋਗੇ ਹੈਗੇ ਆ, ਤੁਹਾਨੂੰ ਆਪਾਂ ਜਿਹੜਾ ਵਾ ਆਪਦੇ ਕੋਲੋਂ ਜਿੰਨੀ ਕੁ ਆਪਣੀ ਸੋਚ ਆ, ਉਹ ਤੁਹਾਨੂੰ ਨਾਲ ਗੱਲਾਂ ਜਿਹੜੀਆਂ ਵਾ ਕਰਦੇ ਰਹੀਦਾ ਵਾ। ਇਸ ਕਰਕੇ ਮੇਰੇ ਵੀਰ, ਵੱਧ ਤੋਂ ਵੱਧ ਆਪਣੇ ਚੈਨਲਾਂ ਨੂੰ ਸਪੋਰਟ ਕਰੋ, ਤਾਂ ਜੋ ਆਪਾਂ ਖੇਤੀਬਾੜੀ ਵਾਲੇ ਚੈਨਲ ਤੇ ਜੋ ਆਪਣੇ Ahli ਕਲਾਂ ਮੰਡ ਦੀ ਲਾਈਫ ਆ, ਉਹਨੂੰ ਆਪਾਂ ਸਾਰੀ ਦੁਨੀਆ ਤੱਕ ਪਹੁੰਚਾਈਏ। ਇਹ ਮੇਰਾ ਚੈਨਲ ਸ਼ੁਰੂ ਕਰਨ ਦਾ ਮਕਸਦ ਹੀ ਇਹ ਸੀ ਕਿ ਸਾਡੇ ਜਿਹੜਾ Ahli ਕਲਾਂ ਮੰਡ ਨੂੰ, ਪਿੰਡ ਨੂੰ ਜਿਹੜਾ ਵਾ ਅਜੇ ਕੋਈ ਜਾਣਦਾ ਨਹੀਂ ਆ। ਇਸੇ ਕਰਕੇ ਇਹ ਚੈਨਲ ਦੋਵੇਂ ਮੈਂ ਚਲਾਏ ਆ ਵੀ ਹਰ ਇੱਕ ਨੂੰ ਪਤਾ ਹੋਵੇ ਵੀ ਯਾਰ Ahli ਕਲਾਂ ਮੰਡ ਦੇ ਵਿੱਚ ਵੀ ਲੋਕ ਕਿੱਦਾਂ ਸਰਵਾਈਵ ਕਰਦੇ ਆ ਤੇ ਕਿੱਦਾਂ ਕੰਮ ਕਰਦੇ ਆ। ਇਹ ਜਿਹੜੀ ਆ ਸਾਡੀ Ahli ਕਲਾਂ ਜਿਹੜਾ ਪਿੰਡ ਦੀ ਜਿਹੜੀ ਆ ਕਮਾਈ ਬਹੁਤ ਹਾਰਡ ਵਰਕਿੰਗ ਆ। ਇਹਦੇ ਵਿੱਚ ਤੁਹਾਨੂੰ ਵਲੋਗਾਂ ਦੇ ਵਿੱਚ ਤੁਸੀਂ ਵੇਖਦੇ ਹੀ ਆ ਵੀ ਕਿੰਨੀ ਔਖੀ ਕਮਾਈ ਦਰਿਆਵਾਂ ਦੇ ਕੰਢਿਆਂ ਦੀ। ਤੇ ਇਹਨੂੰ ਵੱਧ ਤੋਂ ਵੱਧ ਜਿਹੜਾ ਵਾ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਤਾਂ ਜੋ ਮੇਰਾ ਵੀ ਥੋੜ੍ਹਾ ਜਿਹਾ ਉਤਸ਼ਾਹ ਵਧੇ ਤੇ ਤੁਹਾਡੇ ਨਾਲ ਵਧੀਆ ਵਧੀਆ ਵੀਡੀਓ ਜਿਹੜੀਆਂ ਮੈਂ ਬਣਾ ਕੇ ਪਾਉਂਦਾ ਰਵਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਰ ਪਏ ਆਂ ਪਿੰਡ ਵੱਲ ਨੂੰ ਤੇ ਅੱਜ ਕਾਫੀ ਹਨੇਰਾ ਹੋ ਗਿਆ, ਕਰ ਦੇ ਲਾਈਟ ਬੰਦ। ਤੇ ਹੁਣ ਰੋਟੀ ਪਾਣੀ, ਗੱਫਾ ਪਾਣੀ ਛਕ ਕੇ, ਵਾਹਿਗੁਰੂ ਦਾ ਨਾਂ ਲੈ ਕੇ ਤੇ ਸੋਵਾਂਗੇ ਰਾਤ ਨੂੰ। ਸਵੇਰੇ ਫੇਰ ਤੁਹਾਡੇ ਨਾਲ ਮਿਲਾਂਗੇ। ਸਾਰੇ ਮੇਰੇ ਵੀਰ ਚੜ੍ਹਦੀ ਕਲਾ ਵਿੱਚ ਰਿਹਾ ਕਰੋ ਤੇ ਮਾਲਕ ਸਾਰਿਆਂ ਤੇ ਕਿਰਪਾ ਬਣਾਈ ਰੱਖੇ।